ਅੱਜ ਆਪਾਂ ਬਣਾਵਾਂਗੇ ਗਾਜਰ, ਮਟਰ, ਗੋਭੀ ਤੇ ਆਲੂ ਦੀ ਮਿਕਸ ਵੈਜ ਸਬਜ਼ੀ। ਇਹ ਚਾਰੇ ਸਬਜ਼ੀਆਂ ਅਸੀਂ ਇਹਦੇ ਵਿੱਚ ਪਾਉਣ ਲਈ ਲਈਆਂ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਸਾਡੇ ਘਰ ਵਿੱਚ ਇਹ ਸਬਜ਼ੀਆਂ ਮੌਜੂਦ ਸੀਗੀਆਂ, ਇਸ ਲਈ ਅਸੀਂ ਇਹ ਚਾਰੇ ਸਬਜ਼ੀਆਂ ਤੋਂ ਇੱਕ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਪਣੇ ਲਈ ਬਹੁਤ ਜ਼ਿਆਦਾ ਹੈਲਦੀ ਵੀ ਹੋਊਗੀ ਤੇ ਖਾਣ ਵਿੱਚ ਵੀ ਟੇਸਟੀ ਬਣੂਗੀ। ਉਹਦੇ ਲਈ ਦੇਖੋ, ਸਭ ਤੋਂ ਪਹਿਲਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਕੱਟ ਕੇ ਇਸ ਤਰ੍ਹਾਂ ਇੱਕ ਕੜਾਹੀ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਉਬਲਣ ਲਈ ਰੱਖਾਂਗੇ, ਕਿਉਂਕਿ ਜੇ ਆਪਾਂ ਨੂੰ ਪਹਿਲੇ ਥੋੜ੍ਹਾ ਹਲਕਾ ਜਿਹਾ ਉਬਾਲਾ ਦਵਾ ਲਾਂਗੇ ਤਾਂ ਸਬਜ਼ੀਆਂ ਜਿਹੜੀਆਂ ਉਹ ਪੱਕਣ ਦੇ ਵਿੱਚ ਉਹਨਾਂ ਨੂੰ ਆਸਾਨੀ ਹੋਊਗੀ। ਇਸ ਲਈ ਇਹਦੇ ਵਿੱਚ ਅਸੀਂ ਇੰਨਾ ਕੁ ਪਾਣੀ ਪਾ ਦਿੱਤਾ ਕਿ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਚੰਗੀ ਤਰ੍ਹਾਂ ਡੁੱਬ ਜਾਣ। ਤੇ ਹੁਣ ਆਪਾਂ ਇਹਨੂੰ ਢੱਕ ਕੇ ਇੰਨਾ ਕੁ ਟਾਈਮ ਪਕਾਵਾਂਗੇ ਜਦੋਂ ਇਹਦੇ ਵਿੱਚ ਇੱਕ ਉਬਾਲ ਆ ਜੇ। ਇੱਕ ਉਬਾਲ ਆਉਣ ਤੱਕ ਆਪਾਂ ਇਹਨੂੰ ਪਕਾ ਲਾਂਗੇ। ਹਾਂਜੀ, ਦੇਖੋ ਸਬਜ਼ੀ ਦੇ ਵਿੱਚ ਇੱਕ ਉਬਾਲ ਆ ਗਿਆ ਤੇ ਜਦੋਂ ਇਹਦੇ ਵਿੱਚ ਇੱਕ ਉਬਾਲ ਆ ਜਾਊਗਾ ਤਾਂ ਆਪਾਂ ਗੈਸ ਨੂੰ ਬੰਦ ਕਰ ਦਿੱਤਾ। ਹੁਣ ਇਹਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ ਤੇ ਫਿਰ ਇਹਨੂੰ ਪਾਣੀ ਦੇ ਵਿੱਚੋਂ ਆਪਾਂ ਬਾਹਰ ਕੱਢ ਲਾਂਗੇ। ਹਾਂਜੀ, ਹੁਣ ਦੇਖੋ ਵਿੱਚ ਮਸਾਲਾ ਬਣਾਉਣ ਦੇ ਲਈ ਆਪਾਂ ਕੁਛ ਲਸਣ ਦੀਆਂ ਕਲੀਆਂ ਲਈਆਂ, ਇੱਕ ਅਦਰਕ ਦਾ ਟੁਕੜਾ ਲਿਆ, ਤਿੰਨ ਹਰੀਆਂ ਮਿਰਚਾਂ ਲਈਆਂ ਤੇ ਦੋ ਆਪਾਂ ਪਿਆਜ਼ ਲਏ ਆ। ਇਹ ਸਾਰੀ ਚੀਜ਼ਾਂ ਨੂੰ ਪਾ ਕੇ ਆਪਾਂ ਇਸ ਤਰ੍ਹਾਂ ਗ੍ਰਾਈਂਡਰ ਜਾਰ ਦੇ ਵਿੱਚ ਗ੍ਰਾਈਂਡ ਕਰ ਲਾਂਗੇ। ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਇਹਦੇ ਵਿੱਚ ਜਦੋਂ ਤੇਲ ਗਰਮ ਹੋ ਜਾਊਗਾ ਜੀਰਾ ਐਡ ਕਰ ਦਿੱਤਾ ਹੈਗਾ। ਤੇ ਹੁਣ ਆਪਾਂ ਜੋ ਗ੍ਰਾਈਂਡਰ ਦੇ ਵਿੱਚ ਮਸਾਲਾ ਪੀਸ ਕੇ ਰੱਖਿਆ ਹੈਗਾ ਉਹਨੂੰ ਇਹਦੇ ਵਿੱਚ ਐਡ ਕਰ ਦਾਂਗੇ। 2-3 ਮਿੰਟ ਦੇ ਕਰੀਬ ਮਸਾਲੇ ਨੂੰ ਆਪਾਂ ਇਸ ਤਰ੍ਹਾਂ ਹੀ ਤੇਲ ਦੇ ਵਿੱਚ ਭੁੰਨ ਲੈਣਾ ਹੈਗਾ ਤਾਂ ਜੋ ਇਹ ਸਾਰੀ ਚੀਜ਼ਾਂ ਪੱਕ ਜਾਣ, ਕੱਚੀਆਂ ਨਾ ਰਹਿਣ। ਫਿਰ ਆਪਾਂ ਇਹਦੇ ਵਿੱਚ ਨਮਕ ਮਿਰਚ ਐਡ ਕਰਾਂਗੇ। ਪਹਿਲਾਂ ਇਹਨੂੰ 2 ਮਿੰਟ ਹਲਕਾ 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 ਇਸ ਤਰ੍ਹਾਂ ਭੁੰਨ ਲੈਣਾ ਹੈਗਾ। ਮਸਾਲਾ ਸਾਡਾ 2-3 ਮਿੰਟ ਦੇ ਕਰੀਬ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇੱਕ ਚਮਚ ਆਪਾਂ ਹਲਦੀ ਪਾਊਡਰ ਪਾਵਾਂਗੇ, 1.5 ਚਮਚ ਗਰਮ ਮਸਾਲਾ, ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀ ਮਿਰਚ ਵੀ ਐਡ ਕੀਤੀ ਹੈ ਇਹਦੇ ਨਾਲ। ਤੇ ਆਪਾਂ 1.5 ਚਮਚ ਇਹਦੇ ਵਿੱਚ ਚਿੱਟਾ ਨਮਕ ਪਾਵਾਂਗੇ। ਨਮਕ ਮਿਰਚ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋਗੇ। ਤੇ ਹੁਣ ਇਹ ਸਾਰੀ ਚੀਜ਼ਾਂ ਨੂੰ ਪਾ ਕੇ ਆਪਾਂ ਨਮਕ ਮਿਰਚ ਨੂੰ ਇਹਦੇ ਵਿੱਚ ਮਿਕਸ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਹਲਕਾ ਜਿਹਾ ਪਾਣੀ ਇਸ ਮਸਾਲੇ ਦੇ ਵਿੱਚ ਐਡ ਕਰਨਾ ਹੈ। ਵੈਸੇ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਉਹ ਐਡ ਨਹੀਂ ਕਰਾਂਗੇ। ਤੇ ਹੁਣ ਆਪਾਂ ਜੋ ਗ੍ਰਾਈਂਡਰ ਜਾਰ ਦੇ ਵਿੱਚ ਹੀ ਪਾਣੀ ਪਾ ਕੇ ਇਹਦੇ ਵਿੱਚ ਐਡ ਕਰ ਲਿਆ ਤੇ ਇਸ ਪਾਣੀ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ 2-3 ਮਿੰਟ ਦੇ ਕਰੀਬ ਮਸਾਲੇ ਨੂੰ ਫੇਰ ਇਸ ਤਰ੍ਹਾਂ ਪਕਾ ਲਾਂਗੇ। ਹਾਂਜੀ, ਦੇਖੋ ਮਸਾਲਾ ਆਪਣਾ ਚੰਗੀ ਤਰ੍ਹਾਂ ਤੇਲ ਜਿਹੜਾ ਸਾਈਡਾਂ ਤੋਂ ਛੱਡ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੋ ਸਬਜ਼ੀਆਂ ਉਬਾਲ ਕੇ ਰੱਖੀਆਂ ਸੀ ਸਾਰੀਆਂ ਐਡ ਕਰ ਦਾਂਗੇ। ਸਾਰੀਆਂ ਸਬਜ਼ੀਆਂ ਨੂੰ ਦੇਖੋ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਿਮ ਕਰਕੇ ਇਹਨੂੰ ਉੱਪਰੋਂ ਢੱਕ ਕੇ 5 ਤੋਂ 10 ਮਿੰਟ ਦੇ ਕਰੀਬ ਪਕਾਵਾਂਗੇ, ਕਿਉਂਕਿ ਸਬਜ਼ੀਆਂ ਜਿਹੜੀਆਂ ਆਪਣੀਆਂ ਹਲਕੇ ਹਲਕੇ ਪੱਕੀਆਂ ਹੋਈਆਂ ਨੇ, ਇਸ ਲਈ ਇਸ ਨੂੰ ਪੱਕਣ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗੂਗਾ। ਤੇ ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਵੀ ਐਡ ਨਹੀਂ ਕਰਨਾ, ਇਹ ਆਪਣੀ ਭਾਫ ਦੇ ਨਾਲ ਹੀ ਸਾਰੀਆਂ ਸਬਜ਼ੀਆਂ ਜਿਹੜੀਆਂ ਪੱਕ ਜਾਣਗੀਆਂ। ਉੱਪਰੋਂ ਆਪਾਂ ਇਹਨੂੰ ਢੱਕ ਦਾਂਗੇ ਤੇ 5 ਤੋਂ 10 ਮਿੰਟ ਦੇ ਕਰੀਬ ਇਸ ਤਰ੍ਹਾਂ ਹੀ ਪਕਾ ਲਾਂਗੇ। ਹਾਂਜੀ, ਦੇਖੋ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਉੱਪਰ ਹਰਾ ਧਨੀਆ ਐਡ ਕਰ ਦਾਂਗੇ।
ਅਸੀਂ ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਬਿਲਕੁਲ ਖਤਮ ਕਰ ਲਿਆ। ਵੈਸੇ ਤਾਂ ਜ਼ਿਆਦਾ ਪਾਣੀ ਇਹਨੇ ਛੱਡਿਆ ਹੀ ਨਹੀਂ ਸੀਗਾ, ਆਪਣੇ ਪਾਣੀ ਦੇ ਵਿੱਚ ਇਹ ਖੁਦ ਹੀ ਪੱਕ ਗਈ ਹੈਗੀ ਤੇ ਆਪਾਂ ਹੁਣ ਇਹਦੇ ਵਿੱਚ ਪਾਣੀ ਵੀ ਨਹੀਂ ਐਡ ਕੀਤਾ ਹੈਗਾ। ਹੁਣ ਆਪਾਂ ਹਰਾ ਧਨੀਆ ਐਡ ਕਰ ਦਿੱਤਾ ਹੈਗਾ। ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ। ਇਸ ਤਰੀਕੇ ਨਾਲ ਤੁਸੀਂ ਇਹ ਸਬਜ਼ੀ ਜਿਹੜੀ ਘਰ ਵਿੱਚ ਬਣਾ ਸਕਦੇ ਹੋਗੇ। ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਇਹ ਸਾਡੀ ਮਿਕਸ ਸਬਜ਼ੀ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਸ ਤਰ੍ਹਾਂ ਦੀਆਂ ਮਜ਼ੇਦਾਰ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ।